ਬੱਜਟ ਸੈਡਿਸ ਮੀਟਿੰਗ ਦੀ ਨੂੰ ਕਵਰ ਕਰਨ ਆਇਆ ਹਾਂ ਅ ਅੱਜ ਸਭ ਤੋਂ ਪਹਿਲਾਂ ਆਪ ਜੀ ਨੂੰ ਚੌਥੇ ਪਾਤਸ਼ਾਹ ਅਤੇ ਅੰਤਨ ਗੁਰੂ RAMDAS ji ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਹਾਂ ਮੈਂ ਤੇ ਮੇਰੇ ਸਾਥੀ ਸਾਡੇ ਸਤਿਕਾਰਯੋਗ ਦੀਪਕ ਬਾਲੀ ਜੀ ਜੋ ਐਡਵਾਈਜ਼ਰ ਨੇ CM ਸਾਹਿਬ ਵੱਲੋਂ ਪਾਇੰਟਡ ਟੂਰਿਜ਼ਮ ਮੈਕੀਨਮ ਸਾਡੇ ਸੈਕਟਰੀ ਟੂਰਿਜ਼ਮ ਅਭਿਨਵ ਤ੍ਰਿਖਾ ਜੀ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਵਾਈਸ ਪ੍ਰੈਜ਼ੀਡੈਂਟ ਸਵਰਨ ਸਲਾਰੀਆ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਸੰዱ ਸਾਹਿਬ ਤੇ ਸਾਰੀ ਜਿਹੜੀ ਅੱਜ ਜ਼ਿਲ੍ਹਾ ਪ੍ਰਸ਼ਾਸਨ ਅਸੀਂ ਇਕੱਠੇ ਹੋਏ ਆਂ ਆਪ ਸਭ ਜਾਣਦੇ ਹੋ ਕਿ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਵੱਲੋਂ ਸਾਡੀ ਸਾਰੇ ਟੀਮ ਦੀ ਡਿਊਟੀ ਲੱਗੀ ਸੀ ਕਿ 350 ਸਾਲਾਂ ਨਵੇਂ ਪਾਛਾ ਧੰਤਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਨੂੰ ਪੰਜਾਬ ਸਰਕਾਰ ਬਹੁਤ ਵੱਡੇ ਪਦਰ ਤੇ ਜਿਹੜਾ ਮਨਾ ਰਹੀ ਹੈ ਉਸ ਦੇ ਸਬੰਧ ਦੇ ਵਿੱਚ ਜਿਹੜਾ ਨਗਰ ਕੀਰਤਨ ਸ਼੍ਰੀ ਨਗਰ ਤੋਂ ਚੱਲਣਾ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਖੁਦ ਜਿਸ ਦੇ ਵਿੱਚ ਸ਼ਾਮਲ ਹੋਣਗੇ ਵਾਇਆ ਸ਼ਰੀ ਨਗਰ ਹੁੰਦੇ ਹੋਏ ਵਾਇਆ ਜੰਮੂ ਹੁੰਦੇ ਹੋਏ ਉਹ 19 ਤਰੀਕ ਨੂੰ ਜੀ ਹਾਂ ਜੀ ਪਠਾਨਕੋਟ ਬੀਨੋ ਬੀਨੋ ਬੀ ਤਰੀਕ ਨੂੰ ਸ਼ਾਮੀ ਲਗਭਗ 5 ਵਜੇ ਪੰਜਾਬ ਦੇ ਬਾਰਡਰ ਦੇ ਉੱਤੇ ਪਠਾਨਕੋਟ ਐਂਟਰ ਕਰੂਗਾ ਤੇ ਉੰਨੀ ਨੂੰ ਐਂਟਰ ਕਰਿਆ ਹਾਂਜੀ ਉੰਨੀ ਚੱਲਣਾ ਸਰ ਬੀ ਜੰਮੂ ਐਂਟਰ ਕਰੇਗਾ ਬੀ ਨੂੰ ਐਂਟਰ ਕਰੇ ਬੀ ਨੂੰ ਸ਼ਾਮੀ 5 ਵਜੇ ਐਂਟਰ ਕਰੇਗਾ ਤੇ ਜਿੱਥੇ ਹੀ ਪੰਜਾਬ ਦਾ ਬਾਰਡਰ ਹੈ ਜੀ ਉੱਥੇ ਪੰਜਾਬ ਪੁਲਿਸ ਵੱਲੋਂ ਸਾਰੇ ਨਗਰ ਕੀਰਤਨ ਨੂੰ ਗੋਡ ਆਫ ਆਨਰ ਦਿੱਤਾ ਜਾਊਗਾ ਲੋਕੀ ਕੋ ਦ੍ਰਿਸ਼ ਹੋਊਗਾ ਸਾਰੇ ਸਾਡੇ ਸਾਰਾ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਧਾਰਮਿਕ ਸਥਾਵਾ ਮੰਦਰ ਕਮੇਟੀਆਂ ਗੁਰਦੁਆਰਾ ਕਮੇਟੀਆਂ ਜਿੰਨੇ ਵਪਾਰ ਮੰਡਲ ਹੈ ਪਠਾਨਕੋਟ ਦੇ ਉਹ ਤੇ ਉਸ ਤੋਂ ਬਾਅਦ 20 ਤਰੀਕ ਨੂੰ ਰਾਤੇ ਗੁਰਦੁਆਰਾ ਸਿੰਘ ਸਭਾ ਐਸਡੀ ਕਾਲਜ ਗੁਰੂ ਸਾਹਿਬ ਦਾ ਜਿਹੜਾ ਹੈ ਸਿਖਾਸਣ ਉਹ ਗੁਰਦੁਆਰਾ ਸਿੰਘ ਸਭਾ ਚ ਹੋਊਗਾ ਤੇ ਬਾਕੀ ਸੰਗਤ ਐਸਡੀ ਕਾਲਜ ਦੇ ਵਿੱਚ ਰੁਕੂਗੀ ਤੇ 21 ਤਰੀਕ ਨੂੰ ਸਵੇਰੇ ਇੱਥੋਂ ਪਠਾਨਕੋਟ ਤੋਂ ਹੁੰਦੇ ਹੋਏ ਹੁਸ਼ਿਆਰਪੁਰ ਲਈ ਜਿਹੜਾ ਹੈ ਨਗਰ ਕੀਰਤਨ ਚਲੇ ਜਾਊਗਾ ਤੇ ਫਿਰ 22 ਤਰੀਕ ਨੂੰ ਸ਼ਾਮੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ ਇਸ ਦੇ ਨਾਲ ਹੀ ਪਠਾਨਕੋਟ ਦੇ ਵਿੱਚ ਇੱਕ ਅਲੌਕਿਕ ਜਿਹੜਾ ਹੈ ਲਾਈਟ ਐਂਡ ਸਾਊਂਡ ਸ਼ੋਅ ਵੀ ਹੋਊਗਾ ਉਸ ਦੀ ਤਰੀਕ ਤੁਹਾਨੂੰ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਦੇ ਦਿੱਤੀ ਜਾਊਗੀ ਉਹ 18 ਨਵੰਬਰ ਤੋਂ ਪਹਿਲਾਂ ਹੋਊਗਾ ਆ ਆਪ ਸਭ ਨੂੰ ਬੇਨਤੀ ਹੈ ਕਿ ਉਹ ਵੀ ਜਿਹੜਾ ਹੈ ਬਹੁਤ ਸ਼ਾਨਦਾਰ ਪੰਜਾਬ ਸਰਕਾਰ ਵੱਲੋਂ ਗੁਰੂ ਸਾਹਿਬ ਦੇ ਜੀਵਨ ਬਾਰੇ ਉਹਨਾਂ ਦੀ ਸ਼ਹਾਦਤ ਬਾਰੇ ਅਤਿਵ 3D ਅਫੈਕਟਸ ਐਂਡ ਲੇਜ਼ਰ ਲਾਈਟਸ ਉਹ ਗੁਰੂ ਸਾਹਿਬ ਦਾ ਸਾਰਾ ਜੀਵਨ ਡਿਪਿਕਟ ਕੀਤਾ ਜਾਊਗਾ ਉਹ ਵੀ ਇੱਕ ਜਿਹੜਾ ਹੈ ਲੋਕਿਕ ਦ੍ਰਿਸ਼ ਹੋਊਗਾ ਸਾਡੇ ਇੱਥੇ ਆਉਣ ਦਾ ਮਕਸਦ ਇਹ ਸੀ ਕਿ ਜਿਸ ਜਿਸ ਰਸਤੇ ਤੋਂ ਨਗਰ ਕੀਰਤਨ ਗੁਜ਼ਰਨਾ ਉਸ ਰਸਤੇ ਦੀ ਰਿਪੇਅਰਸ ਤਾਂ ਕਿ ਉਹ ਇਹਨਾਂ ਸ਼ਾਨਦਾਰ ਸੜਕਾਂ ਹੋਣ ਸਾਰੇ ਟ੍ਰੈਫਿਕਸ ਓਕੇ ਹੋਣ ਕਿੱਥੇ ਕਿੱਥੇ ਲੰਗਰ ਲੱਗਣੇ ਸੰਗਤ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਤੇ ਵੱਧ ਤੋਂ ਵੱਧ ਆਪਸ ਦਾ ਸਹਿਯੋਗ ਲੈਣਾ ਇਵਲੀ ਨਾਵੇ ਪਾਛਾ ਸਿਰਫ ਇੱਕ ਧਰਮ ਦੇ ਨਹੀਂ ਉਹ ਸਾਰੀ ਮਾਨਵਤਾ ਦੇ ਹਿਊਮਨ ਰਾਈਟਸ ਦੀ ਸਭ ਤੋਂ ਵੱਡੀ ਮਿਸਾਲ ਹੈ ਤੇ ਉਸ ਦੇ ਵਿੱਚ ਆਇਆ ਜ਼ਿਲ੍ਹਾ ਪ੍ਰਸ਼ਾਸਨ ਵੀ ਦਿਨ ਰਾਤ ਮਿਹਨਤ ਕਰ ਰਿਹਾ ਕਿ ਅਗਲੇ ਦਿਨਾਂ ਛੋਰ ਵੀ ਮਿਹਨਤ ਕਰਨਗੇ ਤੇ ਮੈਨੂੰ ਆਪ ਸਭ ਦੇ ਮਾਧਿਅਮ ਦੇ ਰਾਹੀਂ ਮੈਂ ਸਾਰੇ ਪਠਾਨਕੋਟ ਦੇ ਸ਼ਹਿਰ ਵਾਸੀਆਂ ਨੂੰ ਪਠਾਨਕੋਟ ਦੇ ਪਿੰਡਾਂ ਨੂੰ ਇਹ ਹੀ ਬੇਨਤੀ ਕਰਨਾ ਚਾਹਾਂਗਾ ਕਿ ਆਓ ਜਦੋਂ ਗੁਰੂ ਸਾਹਿਬ ਦਾ ਨਗਰ ਕੀਰਤਨ ਆंदा ਆਪਾਂ ਸਾਰੇ ਪੱਬਾ ਵੈਰੋ ਦੇ ਜਿਹੜੇ ਨਗ ਆਪਾਂ ਉਹਨਾਂ ਦਾ ਸਤਿਕਾਰ ਕਰੀਏ ਲੰਗਰ ਲਾਈਏ ਤੇ ਵੱਧ ਤੋਂ ਵੱਧ ਜਿਹੜੀ ਵੱਡੀ ਤੋਂ ਵੱਡੀ ਗਿਣਤੀ ਚ ਆਪਾਂ ਸ਼ਾਮਿਲ ਹੋਈ। ਮੈਂ ਹੁਣ ਬੇਨਤੀ ਕਰੂੰਗਾ ਬਾਲੀ ਸਾਹਿਬ ਨੂੰ। ਸ਼ੁਕਰੀਆ। ਧੰਨਵਾਦ ਬੈਂਸ ਸਾਹਿਬ ਜਿਵੇਂ ਬਹੁਤ ਸਤਿਕਾਰਯੋਗ ਕੈਪਟਨ ਮਿਸਟਰ ਪੰਜਾਬ ਸਰਕਾਰ ਦੇ ਸੀਨੀਅਰ ਕੈਪਟਨ ਮਿਸਟਰ ਅਜੋਸ਼ ਸਿੰਘ ਬੈਂਸ ਜੀ, ਅਭਿਨਵ ਤ੍ਰਿਕਾ ਸਾਹਿਬ, ਐਸਐਸਪੀ ਸਾਹਿਬ, ਡੀਸੀ ਸਾਹਿਬ, ਸਵਰਨ ਸਲਾਰੇ ਸਾਹਿਬ, ਜ਼ਿਲ੍ਹਾ ਪ੍ਰਧਾਨ, ਬਾਕੀ ਸਾਡੇ ਸਾਰੇ ਸਾਥੀ ਜਿਵੇਂ ਬੈਂਸ ਸਾਹਿਬ ਨੇ ਦੱਸਿਆ ਕਿ ਇਹ ਸਰਕਾਰ ਆਪਣੇ ਆਪ ਨੂੰ ਬਹੁਤ ਭਾਗਾ ਭਰੀ ਅਕਾਲ ਪੁਰਖ ਦੀ ਕਿਰਪਾ ਵਾਲੀ ਸਮਝ ਇਹ ਹੈ ਕਿ ਜਿਨ੍ਹਾਂ ਦੇ ਸਮੇਂ 'ਚ ਇਹ ਜਹਾੜਾ ਆਇਆ ਕਿਹਦੀ ਗੁਰਤੇਗ ਭਦਰ ਸਾਹਿਬ ਦੀ ਸ਼ਹਾਦਤ ਆ ਉਹ ਲਸਾਨੀ ਆ ਉਹਦੇ ਨਾਲ ਦੀ ਸ਼ਹਾਦਤ ਦੁਨੀਆਂ 'ਚ ਕਿਧਰੇ ਨਹੀਂ ਮਿਲਦੀ ਉਹ ਧਰਮ ਦੀਆਂ ਵਲਗਣਾ ਤੋਂ ਉੱਪਰ ਉੱਠ ਕੇ ਸਮਾਜ ਲਈ ਭਾਰਤ ਲਈ ਸਮਾਜ ਲਈ ਦਿੱਤੀ ਗਈ ਉਹ ਸ਼ਹਾਦਤ ਆ ਸੋ ਉਹ ਦਿਹਾੜਾ ਜਿਹੜਾ ਗੁਰੂ ਸਾਹਿਬ ਦਾ 350 ਸਾਲਾ ਆ ਰਿਹਾ ਤੋ ਉਸ ਸੰਬੰਧੀ ਜਿਹੜਾ ਨਗਰ ਕੀਰਤਨ ਸ਼ੇਰਨਗਰ ਤੋਂ ਚੱਲ ਕੇ ਇੱਥੇ ਆਏਗਾ ਉਹਦੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਅਸੀਂ ਸਤਿਕਾਰਯੋਗ ਬੈਂਸ ਸਾਹਿਬ ਦੀ ਰਹਿਮਾਇਤ ਇੱਥੇ ਆਈ ਸੀ ਹਰ ਚੀਜ਼ ਤੇ ਦੇਖ ਕੇ ਸਾਡੀ ਬੜੀ ਤਸੱਲੀ ਹੋਈ ਕਿ ਜਿਹੜਾ ਪ੍ਰਸ਼ਾਸਨ ਬਹੁਤ ਆਪਣੀ ਡਿਊਟੀ ਨਹੀਂ ਸਮਝਦੇ ਆਪਣਾ ਫਰਜ਼ ਸਮਝ ਰਿਹਾ ਇਸ ਧਰਤੀ ਤੇ ਗੁਰੂ ਸਾਹਿਬ ਦਾ ਨਗਰ ਕੀਰਤਨ ਆਉਣਾ ਉਹ ਆਪਣੇ ਆਪ ਨੂੰ ਅਸੀਸਾ ਭਰਿਆ ਸਮਝਿਆ ਕਿ ਉਹ ਗੁਰਗਨ ਸਾਹਿਬ ਕੋ ਚੱਲ ਕੇ ਇਸ ਸ਼ਹਿਰ ਚ ਆ ਰਹੇ ਆ ਇੱਕ ਵਿਸ਼ਾਲ ਨਗਰ ਕੀਰਤਨ ਦੇ ਰੂਪ ਚ ਆ ਰਹੇ ਆ ਸੰਤਾਂ ਮਹਾਂਪੁਰਖਾਂ ਦੀ ਰਹਿਨਮਾਈ ਚ ਆ ਰਹੇ ਆ ਸੋ ਮੇਰੀ ਬੜੀ ਇਹ दिली ਇੱਛਾ ਸੀ ਕਿ ਜਿਹੜਾ ਸਵਾਗਤ ਆ ਉਹ ਲਸਾਨੀ ਹੋਵੇ ਜਿਵੇਂ ਐਸਐਸਪੀ ਸਾਹਿਬ ਦੱਸਿਆ ਕਿ ਉਹ ਵੱਡਾ ਗਾਰਡ ਆਫਨਾ ਜਿਹੜਾ ਦਿੱਤਾ ਜਾਏਗਾ ਕਿਉਂਕਿ ਗੁਰਗਨ ਸਾਹਿਬ ਤੋਂ ਉੱਪਰ ਸਾਡੇ ਨੇ ਕੁਝ ਨਹੀਂ ਹੈ ਸਾਡੇ ਸਾਰਿਆਂ ਦਾ ਜਿਹੜਾ ਮਾਰਗਦਰਸ਼ਨ ਆ ਸਾਡਾ ਜੀਵਨ ਦਰਸ਼ਨ ਆ ਸਾਡੇ ਜੀਵਨ ਦੀ ਸੇਧ ਆ ਉਹ ਗੁਰਗੰਨ ਸਾਹਿਬ ਤੋਂ ਹੀ ਆ ਔਰ ਦੂਸਰੀ ਗੱਲ ਤੇ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਆ ਉਹ ਆਪਣੇ ਆਪ ਚ ਇੱਕ ਐਸਾ ਭਾਵ ਪੇਸ਼ ਕਰਦੀ ਆ ਕਿ ਜਿਸ ਭਾਵ ਦੇ ਤਹਿਤ ਸ਼ਹਾਦਾ ਦੇ ਤਹਿਤ ਸਾਰੇ ਸਵਾਗਤ ਜਿਹੜੇ ਕੀਤੇ ਜਾਣੇ ਆ ਸੋ ਬੇਨਤੀ ਇਹੀ ਆ ਕਿ ਸਾਰੀਆਂ ਜਿਹੜੀਆਂ ਸਭਾ ਸੁਸਾਇਟੀਆਂ ਚਾਹੇ ਉਹ Hindu ਧਰਮ ਨਾਲ ਸੰਬੰਧਿਤ ਆ ਜਾਂ Christian ਆ ਜਾਂ Muslim ਆ ਦਾ ਕਿਸੇ ਉਹ ਸਾਰੇ ਇਸ ਸ਼ਹਾਦਤ ਨੂੰ ਅਕੀਦਾ ਕਰਨ ਇਸ ਸ਼ਹਾਦਤ ਨੂੰ ਸਜਦਾ ਕਰਨ ਔਰ ਸਾਰੇ ਪ੍ਰਬੰਧ ਦੇਖ ਕੇ ਉਤਸ਼ਾਹ ਦੇਖ ਕੇ ਬਹੁਤ ਜ਼ਿਆਦਾ ਤਸੱਲੀ ਹੋਈ ਆ ਸੋ ਅਸੀਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਸਾਰੇ ਆਪਣਾ ਆਪਣਾ ਫਰਜ਼ ਸਮਝ ਕੇ ਇਹਦੇ ਵਿੱਚ ਆਓ ਸਤਕਾਰ ਭੇਟ ਕਰੋ ਤੁਸੀਂ ਗੁਰੂ ਸਾਹਿਬ ਨੂੰ ਸਤਕਾਰ ਦਿਓਗੇ ਗੁਰੂ ਸਾਹਿਬ ਤੁਹਾਨੂੰ ਹਮੇਸ਼ਾ ਹੀ ਪਿਆਰ ਦਿੰਦੇ ਆ ਹਮੇਸ਼ਾ ਤੁਹਾਨੂੰ ਨਿਵਾਜਦੇ ਆ ਆਪਣੀਆਂ ਅਸੀਸਾਂ ਦੇ ਨਾਲ ਸੋ ਮੈਂ ਆ ਤੁਹਾਡੇ ਮਾਧਮ ਨਾਲ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੱਧ ਚੜ ਕੇ ਇਹਨਾਂ ਸਮਾਗਮਾਂ ਦਾ ਹਿੱਸਾ ਬਣੋ ਔਰ ਜਿਹੜੇ ਲੋਕ ਆਉਣੇ ਆ ਉਹਨਾਂ ਨੂੰ ਤੁਸੀਂ ਵੱਧ ਤੋਂ ਵੱਧ ਕੰਫਰਟ ਕਿਵੇਂ ਦੇ ਸਕਦੇ ਹੋ ਕਿਉਂਕਿ ਇਹ ਸਾਰੀ ਜ਼ਿੰਦਗੀ ਯਾਦ ਰੱਖਣ ਤੇ ਜਦੋਂ ਅਸੀਂ ਨਗਰਕੀਟ ਲੈ ਕੇ ਪਠਾਨਕੋਟ ਪਹੁੰਚੇ ਸੀ ਜਿਹੜਾ ਪੰਜਾਬ ਦਾ ਪਹਿਲਾ ਸ਼ਹਿਰ ਆ ਜੰਮੂ ਕਸ਼ਮੀਰ ਤੋਂ ਵੜਨ ਤੋਂ ਬਾਅਦ ਪਹਿਲਾ ਜਿਹੜਾ ਦਰਸ਼ਨ ਆ ਪੰਜਾਬ ਦੇ ਸਾਨੂੰ ਇਹ ਸ਼ਰਤ ਹੁੰਦੇ ਆ ਕਿ ਉਹਨਾਂ ਲੋਕਾਂ ਦੇ ਅੰਦਰ ਇੰਨੀ ਸ਼ਿੱਦਤ ਸੀ ਇੰਨੀ ਸ਼ਰਧਾ ਸੀ ਉਹਨਾਂ ਦੇ ਉਹਨਾਂ ਦੇ ਚਿਹਰਿਆਂ ਤੇ ਐਸੇ ਭਾਵ ਸੀ ਕਿ ਗੁਰਗਨ ਸਾਹਿਬ ਦਾ ਨੂਰ ਸੀ ਉਹਨਾਂ ਦੇ ਚਿਹਰਿਆਂ ਦੇ ਉੱਤੇ ਸੋਵੇਂ ਸਭ ਕੁਝ ਦੀ ਤੌਕੋ ਕਰਦਾ ਹਾਂ ਤਾਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੱਧ ਚੜ ਕੇ ਇਹਨਾਂ ਸਮਾਗਮਾਂ ਵਿੱਚ ਸ਼ਾਮਲ ਹੋਵੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੜੀ ਹਲਚਲ ਦੇ ਲਈ ਪਠਾਨਕੋਟ ਤੋਂ ਬਿਊਰੋ ਰਿਪੋਰਟ